ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁਝ ਅਖਾਣਾਂ ਬਾਰੇ ਪੜਾਂਗੇ। ਇਹ ਅਖਾਣਾਂ ਕਿਹੜੇ-ਕਿਹੜੇ ਮੌਕਿਆਂ ਤੇ ਵਰਤੀਆਂ ਜਾਂਦੀਆਂ ਹਨ, ਉਹਨਾਂ ਤੇ ਵਿਚਾਰ ਕਰਾਂਗੇ। ਪਹਿਲੀ, ਅੱਖੋਂ ਦਿਸੇ ਨਾ, ਨਾ ਨੂਰ ਪਰੀ। ਜਦ ਕਿਸੇ ਗਰੀਬ ਦਾ ਨਾਂ ਅਮੀਰਾਨਾ ਜਿਹਾ ਤੇ ਨਖਰੇ ਵਾਲਾ ਹੋਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਦੂਸਰੀ, ਆਪ ਤਾਂ ਡੁੱਬਿਓ ਬਾਹਮਣਾ ਜਜਮਾਨ ਵੀ ਡੋਬੇ। ਜਦੋਂ ਕੋਈ ਆਪ ਤਾਂ ਫਸਿਆ ਹੋਵੇ ਪਰ ਹੋਰਨਾਂ ਸਾਥੀਆਂ ਨੂੰ ਵੀ ਫਸਾ ਲਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਤੀਸਰੀ, ਆਪ ਕੁਚੱਜੀ ਵਿਹੜੇ ਨੂੰ ਦੋਸ਼। ਜਦੋਂ ਕੁਚੱਜ ਆਪਣੇ ਵਿੱਚ ਹੋਵੇ ਪਰ ਦੋਸ਼ ਦੂਜਿਆਂ ਸਿਰ ਮੜ੍ਹਿਆ ਜਾਏ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਜਾਂ ਕੰਮ ਸਹੀ ਢੰਗ ਨਾਲ ਆਪ ਨੂੰ ਨਾ ਕਰਨਾ ਆਉਂਦਾ ਹੋਵੇ ਪਰ ਦੋਸ਼ ਦੂਸਰਿਆਂ ਉੱਪਰ ਜਾਂ ਕੰਮ ਵਿੱਚ ਕੱਢਣਾ, ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਚੌਥੀ, ਆਪਣਾ ਨੀਂਗਰ ਪਰਾਇਆ ਢੀਂਗਰ। ਇਹ ਅਖਾਣ ਇਹ ਦੱਸਣ ਲਈ ਵਰਤੀ ਜਾਂਦੀ ਹੈ ਕਿ ਹਰ ਕੋਈ ਆਪਣੇ ਭੈੜੇ ਪੁੱਤਰ ਦੀ ਪ੍ਰਸ਼ੰਸਾ ਪਰ ਦੂਸਰੇ ਦੇ ਚੰਗੇ ਪੁੱਤਰਾਂ ਦੀ ਨਿੰਦਾ ਕਰਦਾ ਹੈ। ਪੰਜਵੀਂ, ਆਪਣਾ ਮਾਰੇਗਾ ਤਾਂ ਛਾਵੇਂ ਸੁੱਟੇਗਾ। ਇਹ ਅਖਾਣ ਇਹ ਦੱਸਣ ਲਈ ਵਰਤੀ ਜਾਂਦੀ ਹੈ ਕਿ ਖੂਨ ਦੇ ਰਿਸ਼ਤੇ ਵਾਲਾ ਮਨੁੱਖ ਕਿਸੇ ਪਰਾਏ ਬੰਦੇ ਦੇ ਮੁਕਾਬਲੇ ਵਿੱਚ ਵਧੇਰੇ ਹਮਦਰਦ ਹੁੰਦਾ ਹੈ। ਛੇਵੀਂ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸੁਆਦ ਗਿਆ। ਅੱਖਾਂ ਤੇ ਦੰਦਾਂ ਦੀ ਮਹਾਨਤਾ ਨੂੰ ਦਰਸਾਉਣ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ ਕਿ ਅੱਖਾਂ ਤੇ ਦੰਦਾਂ ਦਾ ਜਿਹੜਾ ਸਾਡਾ ਸਾਰਾ ਸਰੀਰ ਆ, ਉਸ ਲਈ ਕੀ ਅਹਿਮੀਅਤ ਆ, ਉਸ ਦੀ ਮਹਾਨਤਾ ਨੂੰ ਦਰਸਾਉਣ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਸੱਤਵੀਂ, ਅੰਨ੍ਹਾ ਪੁੱਛੇ ਕਾਣੀ ਤੋਂ, ਸੂਤ ਵਟਾ ਲੈ ਤਾਣੀ ਤੋਂ। ਇਹ ਅਖਾਣ ਉਸ ਸਮੇਂ ਵਰਤੀ ਜਾਂਦੀ ਹੈ ਜਦੋਂ ਕੋਈ ਚਲਾਕੀ ਨਾਲ ਕਿਸੇ ਨੂੰ ਚੰਗੀ ਤੇ ਵਧੀਆ ਚੀਜ਼ ਦੇ ਬਦਲੇ ਮਾੜੀ ਤੇ ਘਟੀਆ ਚੀਜ਼ ਦੇ ਕੇ ਅਹਿਸਾਨ ਜਤਾਏ। ਅੱਠਵੀਂ, ਆਪਣਿਆਂ ਦੇ ਗਿੱਟੇ ਭੰਨਾਂ, ਪਰਾਇਆਂ ਦੇ ਪੈਰ ਚੁੰਮਾਂ। ਇਹ ਅਖਾਣ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਆਪਣਿਆਂ ਨੂੰ ਦੁਖੀ ਕਰਕੇ ਪਰਾਇਆਂ ਨੂੰ ਲਾਭ ਪਹੁੰਚਾਵੇ। ਨੌਵੀਂ, ਆਪ ਭਲਾ ਜੱਗ ਭਲਾ। ਇਸ ਅਖਾਣ ਦੀ ਇਹ ਦੱਸਣ ਲਈ ਵਰਤੋਂ ਕੀਤੀ ਜਾਂਦੀ ਹੈ ਕਿ ਚੰਗੇ ਵਿਅਕਤੀ ਨੂੰ ਸਾਰਾ ਸੰਸਾਰ ਚੰਗਾ ਪਰ ਬੁਰੇ ਨੂੰ ਬੁਰਾ ਨਜ਼ਰ ਆਉਂਦਾ ਹੈ। ਦਸਵੀਂ, ਇੱਕ ਨੂੰ ਪਾਣੀ ਇੱਕ ਨੂੰ ਪਿੱਛ। ਜਦੋਂ ਕੋਈ ਕਾਣੀ ਵੰਡ ਕਰੇ ਤਾਂ ਕਹਿੰਦੇ ਹਨ। 11ਵੀਂ, ਈਦ ਪਿੱਛੋਂ ਤੰਬਾ ਫੂਕਣਾ ਏ। ਇਹ ਅਖਾਣ ਇਹ ਦੱਸਣ ਲਈ ਵਰਤੀ ਜਾਂਦੀ ਹੈ ਕਿ ਲੋੜ ਤੋਂ ਮਗਰੋਂ ਮਿਲੀ ਵਸਤੂ ਕਿਸੇ ਕੰਮ ਦੀ ਨਹੀਂ ਹੁੰਦੀ। 12ਵੀਂ, ਇੱਕ ਸੱਪ ਦੂਜਾ ਉੱਡਣਾ। ਜਦੋਂ ਕਿਸੇ ਵਿੱਚ ਦੋ ਔਗਣ ਇੱਕ ਦੂਜੇ ਤੋਂ ਵੱਧ ਕੇ ਹੋਣ ਤਾਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਇਹ ਸੀ ਆਪਣੇ ਅੱਜ ਦੇ ਅਖਾਣ, ਉਹਨਾਂ ਦੇ ਵਰਤੋਂ ਦੇ ਮੌਕੇ। ਜੇ ਤੁਹਾਨੂੰ ਇਹ ਵਧੀਆ ਲੱਗੀ ਹੋਈ ਵੀਡੀਓ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.